ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤੁਸੀਂ ਜੁੜੇ ਹੋ Parshawan ਦੇ ਨਾਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਦਿਨੀਂ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਸੈਲਾਨੀਆਂ ਦੇ ਉੱਪਰ ਹਮਲਾ ਕੀਤਾ ਗਿਆ ਹੈ। ਹੁਣ ਤੱਕ ਦੀ ਸੂਚਨਾ ਦੇ ਮੁਤਾਬਕ 28 ਜਾਨਾਂ ਜਾ ਚੁੱਕੀਆਂ ਹਨ। ਇਸ ਸੰਬੰਧੀ ਪੂਰੇ ਦੇਸ਼ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਹਨ। ਬਟਾਲਾ ਤੋਂ ਤਸਵੀਰਾਂ ਸਾਂਝੀਆਂ ਨਾਲ ਨਾਲ ਕਰ ਰਹੇ ਹਾਂ, ਜਿੱਥੇ ਭਾਜਪਾ ਵੱਲੋਂ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੀ ਅਗਵਾਈ ਵਿੱਚ ਵੱਡਾ ਰੋਸ ਪ੍ਰਦਰਸ਼ਨ ਅੱਤਵਾਦ ਤੇ ਪਾਕਿਸਤਾਨ ਦੇ ਖਿਲਾਫ ਕੀਤਾ ਗਿਆ ਹੈ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਹਾਡਾ ਪਹਿਲਾ ਰਿਐਕਸ਼ਨ, ਬੜੀ ਘਿਨਾਉਣੀ ਹਰਕਤ ਹੈ, ਧਰਮ ਪੁੱਛ ਕੇ ਇਹ ਪਹਿਲੀ ਵਾਰੀ ਹੋਇਆ ਕਿ ਗੋਲੀ ਮਾਰੀ ਗਈ ਹੈ।
ਨਹੀਂ ਜੀ, ਦੇਖੋ, ਜੋ ਪਹਿਲਗਾਮ ਦੇ ਵਿੱਚ, ਸ਼੍ਰੀਨਗਰ ਦੇ ਵਿੱਚ ਇੱਕ ਘਿਨਾਉਣੀ ਹਰਕਤ ਹੋਈ ਆ, ਉਹਨਾਂ ਨਿਹੱਥੇ, ਉਹਨਾਂ ਨਿਰਦੋਸ਼ਾਂ ਦੇ ਉੱਤੇ ਜੋ ਵਾਰ ਕੀਤਾ ਗਿਆ, ਇਸ ਤੋਂ ਨਿੰਦਣਯੋਗ ਘਟਨਾ ਕੋਈ ਨਹੀਂ ਹੋ ਸਕਦੀ। ਸ਼ਰਮ ਨਾਲ ਸਿਰ ਝੁਕਦਾ ਹਰ ਉਸ ਵਿਅਕਤੀ ਦਾ ਕਿ ਅੱਗੇ ਕੋਈ ਨਿਹੱਥਾ ਖੜ੍ਹਾ ਤੇ ਮੈਂ ਤੇ ਵਾਰ ਕਰਾਂ। ਸਾਡੇ ਗੁਰੂਆਂ ਪੀਰਾਂ ਨੇ ਕਦੀ ਵੀ ਇਹ ਜੋ ਅੱਜ ਹੋ ਰਿਹਾ ਪੂਰੀ ਦੁਨੀਆ ਦੇ ਅੰਦਰ, ਪਰ ਜੋ ਪਹਿਲਗਾਮ ਦੇ ਵਿੱਚ ਹੋਇਆ, ਇਹ ਕਦੀ ਵੀ ਨਹੀਂ ਚਾਹਿਆ। ਸੋ ਐਸੀ ਘਟਨਾ ਜੋ ਵਾਪਰੀ ਆ, ਉਹਨਾਂ ਪਰਿਵਾਰਾਂ ਦੇ ਉੱਤੇ ਪਹਾੜ ਟੁੱਟ ਪਿਆ, ਉਹ ਸ਼ਹੀਦ ਹੋਏ ਨੇ। ਮੈਂ ਉਹਨਾਂ ਨੂੰ ਸਲੂਟ ਕਰਦਾ, ਨਮਨ ਕਰਦਾ, ਪਰ ਜੋ ਇਹ ਘਟਨਾ ਵਾਪਰੀ ਆ, ਉਸ ਦੀ ਪੁਰਜ਼ੋਰ ਨਿੰਦਾ ਕਰਦਾ ਔਰ ਇਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਅੱਗੇ ਇਹ ਨਿਵੇਦਨ ਕਰਦਾ, ਬਟਾਲਾ ਵਾਸੀਆਂ ਵੱਲੋਂ, ਦੇਸ਼ ਵਾਸੀਆਂ ਵੱਲੋਂ, ਪਾਰਟੀ ਵੱਲੋਂ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾਵਾਂ ਵੱਲੋਂ ਕਿ ਜੇ ਇਹ ਘਟਨਾ ਜਿਨ੍ਹਾਂ ਨੇ ਅੰਜਾਮ ਦਿੱਤਾ, ਇਹ ਪਾਕਿਸਤਾਨ ਇੱਕ ਅੱਤਵਾਦ ਮੁਲਕ ਆ। ਮੇਰੇ ਕੋਈ ਪਰਹੇਜ਼ ਨਹੀਂ, ਕੋਈ ਗੁਰੇਜ਼ ਨਹੀਂ ਇਹਨੂੰ ਅੱਤਵਾਦੀ ਮੁਲਕ ਕਹਿਣ ਤੋਂ, ਕਿਉਂਕਿ ਇਹ ਵਕਤ ਵਕਤ ਦੇ ਉੱਤੇ ਉਹਨਾਂ ਲੋਕਾਂ ਨੂੰ ਟ੍ਰੇਨਿੰਗ ਦੇ ਕੇ ਭੇਜਦੇ ਆ ਜੋ ਦੇਸ਼ ਦੀ ਏਕਤਾ ਅਤੇ ਅਖੰਡਤਾ ਅਤੇ ਮਾਹੌਲ ਨੂੰ ਖਰਾਬ ਕੀਤਾ ਜਾਂਦਾ ਹੈ ਔਰ ਉਹਨਾਂ ਬੇਜ਼ੁਬਾਨਾਂ ਤੇ ਅੱਤਿਆਚਾਰ ਕੀਤਾ ਜਾਂਦਾ ਹੈ ਜੋ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਸੀ ਉਸ ਆਪਣੇ ਮੁਲਕ ਦੀ ਉਸ ਹਸੀਨ ਵਾਦੀ ਦੇ ਵਿੱਚ, ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕੀ ਉਹਨਾਂ ਦਾ ਕਸੂਰ ਸੀ? ਸੋ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਇੱਟ ਦਾ ਜਵਾਬ ਪਾਕਿਸਤਾਨ ਵਰਗੇ ਦੇਸ਼ ਨੂੰ ਪੱਥਰ ਦੇ ਨਾਲ ਦੇਣਾ ਚਾਹੀਦਾ, ਜਾਂ ਇਹਨਾਂ ਦੀਆਂ ਆਉਣ ਵਾਲੀਆਂ ਨਸਲਾਂ, ਇਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਕਿ ਭਾਰਤ ਵੱਲ ਉਂਗਲੀ ਚੁੱਕਣ ਦਾ ਇਲਜ਼ਾਮ ਕੀ ਆ।
ਪ੍ਰਧਾਨ ਜੀ, ਜੇ ਕੁਦਰਤ ਵੇਖੀਏ ਜਾਂ ਉਸ ਪਰਮਾਤਮਾ ਦਾ ਕਾਨੂੰਨ ਵੇਖੀਏ, ਕਹਿੰਦੇ ਮੌਤ ਜਿਹੜੀ ਧਰਮ ਵੇਖ ਕੇ ਨਹੀਂ ਆਉਂਦੀ, ਪਰ ਫਸਟ ਟਾਈਮ ਅੱਤਵਾਦੀਆਂ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਧਰਮ ਨੂੰ ਮੌਤ ਨਾਲ ਜੋੜਿਆ ਜਾਏ। ਬਕਾਇਦਾ ਧਰਮ ਪੁੱਛਿਆ ਗਿਆ ਤੇ ਸਿਰਫ ਮਰਦਾਂ ਨੂੰ ਗੋਲੀਆਂ ਮਾਰੀਆਂ ਗਈਆਂ, ਉਹਨਾਂ ਦੀਆਂ ਪਤਨੀਆਂ, ਉਹਨਾਂ ਦੀਆਂ ਜਾਂ ਹੋਰ ਜਿਹੜੇ ਫੈਮਿਲੀ ਮੈਂਬਰ ਉਹਨਾਂ ਦੇ ਸਾਹਮਣੇ।
ਇਹ ਫਸਟ ਟਾਈਮ ਨਹੀਂ ਹੋਇਆ। ਕਦੀ ਵੀ ਕਿਤੇ ਜਿਨ੍ਹਾਂ ਦਾ ਕੋਈ ਧਰਮ ਨਹੀਂ ਹੁੰਦਾ, ਜਿਨ੍ਹਾਂ ਦੀ ਕੋਈ ਜਾਤ ਨਹੀਂ ਹੁੰਦੀ, ਜਿਨ੍ਹਾਂ ਦੀ ਕੋਈ ਪਾਤ ਨਹੀਂ ਹੁੰਦੀ, ਉਹੋ ਹੀ ਅੱਤਵਾਦੀ ਕਹਾਉਂਦੇ ਨੇ, ਉਹੋ ਹੀ ਉਗਰਵਾਦੀ ਕਹਾਉਂਦੇ ਨੇ। ਉਹਨਾਂ ਨੂੰ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹਨਾਂ ਨੇ ਪਰਿਵਾਰਾਂ ਦੇ ਸਾਹਮਣੇ, ਲੇਡੀਜ਼ ਦੇ ਸਾਹਮਣੇ ਉਹਨਾਂ ਦੇ ਘਰ ਵਾਲਿਆਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ। ਮੈਂ ਉਹਨਾਂ ਨੂੰ ਸ਼ਹੀਦ ਗਿਣਦਾ ਔਰ ਉਹਨਾਂ ਕਾਇਰਾਂ ਨੂੰ, ਪਾਕਿਸਤਾਨ ਦੇ ਉਹਨਾਂ ਅੱਤਵਾਦੀਆਂ ਨੂੰ, ਕਾਇਰਾਂ ਨੂੰ ਔਰ ਪਾਕਿਸਤਾਨ ਨੂੰ ਕਾਇਰ ਕਹਿਣਾ ਕਿ ਇਸ ਤੋਂ ਵੱਡੀ ਕਾਇਰਤਾ ਪੂਰੀ ਦੁਨੀਆ ਦੇ ਅੰਦਰ ਕੋਈ ਨਹੀਂ ਹੋ ਸਕਦੀ, ਜੋ ਬੱਚਿਆਂ ਤੇ ਪਰਿਵਾਰਾਂ ਦੇ ਸਾਹਮਣੇ ਉਹਨਾਂ ਦੇ ਪਿਤਾ ਨੂੰ, ਉਹਨਾਂ ਦੇ ਹਸਬੈਂਡ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਪਾਕਿਸਤਾਨ ਵੱਲੋਂ ਬਿਆਨ ਆ ਰਿਹਾ ਕਿ ਸਾਡਾ ਇਸ ਹਮਲੇ ਨਾਲ ਕੋਈ ਵੀ ਸੰਬੰਧ ਨਹੀਂ ਹੈ, ਸਾਡਾ ਇਹ ਜਿਹੜੀ ਵਾਰਦਾਤ ਹੋਈ ਹੈ, ਘਿਨਾਉਣੀ ਵਾਰਦਾਤ ਹੋਈ ਹੈ, ਇਹਨਾਂ ਸਾਡਾ ਕੋਈ ਵੀ ਸੰਬੰਧ ਨਹੀਂ ਹੈ।
ਪਾਕਿਸਤਾਨ ਨੂੰ ਹੁਣ ਇਹ ਡਰ ਸਤਾ ਰਿਹਾ ਕਿ ਹਿੰਦੁਸਤਾਨ ਦੁਨੀਆ ਦੇ ਵਿੱਚ ਬਹੁਤ ਪਾਵਰਫੁਲ ਦੇਸ਼ ਆ, ਉਹ ਚੁੱਪ ਨਹੀਂ ਬੈਠੇਗਾ, ਕਿਉਂਕਿ ਘਟਨਾ ਹੁੰਦਿਆਂ ਸਾਰ ਹੀ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਉੱਥੇ ਸ਼੍ਰੀਨਗਰ ਦੇ ਵਿੱਚ ਪਹੁੰਚ ਜਾਂਦੇ ਨੇ। ਉਹ ਵੱਖ-ਵੱਖ ਸਥਾਨਾਂ ਤੇ ਜਾ ਕੇ ਘਟਨਾ ਦਾ ਜਾਇਜ਼ਾ ਲੈ ਰਹੇ ਨੇ ਔਰ ਮੈਂ ਇਹ ਯਕੀਨ ਨਾਲ ਕਹਿ ਸਕਦਾ ਕਿ ਇਸ ਦਾ ਜਵਾਬ ਤੁਹਾਡੇ ਸਾਹਮਣੇ ਬਹੁਤ ਜਲਦੀ ਆਏਗਾ ਔਰ ਪਾਕਿਸਤਾਨ ਨੂੰ ਇਸ ਦਾ ਜਵਾਬ ਇੱਟ ਦਾ ਪੱਥਰ ਨਾਲ ਦਿੱਤਾ ਜਾਏਗਾ।
ਮੇਰਾ ਆਖਰੀ ਸਵਾਲ ਹੈ, ਇੱਕ ਔਰਤ ਨੇ ਜੋ ਬਿਆਨ ਦਿੱਤਾ ਹੈ, ਜੋ ਮੀਡੀਆ 'ਚ ਆ ਰਿਹਾ ਕਿ ਮੇਰੇ ਸਾਹਮਣੇ ਮੇਰੇ ਪਤੀ ਨੂੰ ਗੋਲੀ ਮਾਰੀ ਗਈ, ਜਦੋਂ ਮੈਂ ਕਿਹਾ ਕਿ ਮੈਨੂੰ ਵੀ ਗੋਲੀ ਮਾਰ ਦਿਓ, ਉਹਨਾਂ ਵੱਲੋਂ ਕਿਹਾ ਗਿਆ, ਅੱਤਵਾਦੀਆਂ ਵੱਲੋਂ, ਕਿ ਤੁਹਾਨੂੰ ਨਹੀਂ ਮਾਰਨਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੱਸ ਦਿਓ ਕਿ ਅਸੀਂ ਇਹ ਵਾਰਦਾਤ ਕਰਕੇ ਚੱਲੇ ਹਾਂ। ਸਿੱਧਾ ਸਿੱਧਾ ਪ੍ਰਧਾਨ ਮੰਤਰੀ ਔਰ ਵੱਡੀ ਜੋ ਵਰਲਡ ਦੀ ਪਾਵਰ ਹੈ ਭਾਰਤ ਨੂੰ, ਉਹਨੂੰ ਚੈਲੰਜ ਕੀਤਾ ਹੈ ਅੱਤਵਾਦੀਆਂ ਵੱਲੋਂ।
ਬਿਲਕੁਲ ਜੀ ਬਿਲਕੁਲ, ਇਹ ਕਾਇਰਾਨਾ ਹਰਕਤ ਕੀਤੀ ਗਈ ਆ। ਉਸ ਲੇਡੀਜ਼ ਨੂੰ ਕਿਹਾ ਗਿਆ, ਉਸ ਮਹਾਨ, ਮੈਂ ਉਸ ਸ਼ਖਸੀਅਤ ਨੂੰ ਨਮਨ ਕਰਦਾ ਜਿਸ ਦੇ ਸਾਹਮਣੇ ਉਸ ਦੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਦੇ ਪਤੀ ਨੂੰ। ਸੋ ਉਸ ਨੂੰ ਇਹ ਜਵਾਬ ਉਸ ਵਕਤ ਮੰਗਿਆ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿ ਦਿਓ ਜਾ ਕੇ, ਇਹ ਕਾਇਰਾਨਾ ਹਰਕਤ ਕੀਤੀ ਹੈ ਜੋ, ਉਹਨਾਂ ਨੂੰ ਜਵਾਬ ਵੀ ਜਲਦੀ ਮਿਲ ਜਾਏਗਾ।
ਤੇ ਇਹ ਸੀ ਜੀ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਭਾਜਪਾ ਦੇ। ਉਹਨਾਂ ਨੇ ਕਿਹਾ ਕਿ ਅੱਤਵਾਦੀਆਂ ਨੇ ਜਿਹੜਾ ਹਮਲਾ ਕੀਤਾ ਹੈ, ਜਲਦੀ ਇੱਟ ਦਾ ਜਵਾਬ ਪੱਥਰਾਂ ਦਿੱਤਾ ਜਾਏਗਾ। ਘਿਨਾਉਣੀ ਵਾਰਦਾਤ ਹੈ ਜੋ ਧਰਮ ਪੁੱਛ ਕੇ ਮਾਰਿਆ ਗਿਆ ਹੈ, ਖਾਸ ਕਰਕੇ ਔਰਤਾਂ ਦੇ ਸਾਹਮਣੇ ਉਹਨਾਂ ਦੇ ਪਰਿਵਾਰਕ ਮੈਂਬਰ ਮਾਰੇ ਗਏ ਹਨ। ਵੱਡੀ ਘਿਨਾਉਣੀ ਹਰਕਤ ਹੈ। ਵੇਖਦੇ ਰਹੋ Parshawan ਚੈਨਲ।
ਸ਼ਕਤੀ ਸ਼ਰਮਾ ਮੇਰਾ ਨਾਂ ਜੀ। ਕੱਲ੍ਹ ਜਿਹੜੀ ਇਹ ਘਿਨੌਣੀ ਘਟਨਾ ਹੋਈ ਆ J&K 'ਚ, ਬਹੁਤ ਮਾੜੀ ਗੱਲ ਆ। ਇਹ ਪਾਕਿਸਤਾਨ ਦੇ ਜਿਹੜੇ ਉਗਰਵਾਦੀ ਆ, ਉਹ ਭੇਜਦਾ ਇੱਥੇ, ਉਹਨਾਂ ਨੇ ਇੱਕ ਮਾਸੂਮ ਲੋਕਾਂ ਦੇ, ਜਿਹੜੇ ਲੋਕ ਉੱਥੇ ਆਪਣੇ ਪਰਿਵਾਰ ਦੇ ਸਮੇਤ ਸੈਰ ਕਰਨ ਲਈ ਗਏ ਸੀ, ਉਹਨਾਂ ਉੱਤੇ ਇਹ ਗੋਲੀਆਂ ਚਲਾਈਆਂ ਔਰ ਉਹਨਾਂ ਨੂੰ ਸ਼ਹੀਦ ਕੀਤਾ। ਮੈਂ ਇਸ ਦੀ ਬਹੁਤ ਪੁਰਜ਼ੋਰ ਨਿੰਦਾ ਕਰਦਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਅਪੀਲ ਕਰਦਾ, ਬੇਨਤੀ ਕਰਦਾ ਵੀ ਇਹਦਾ ਜਿਹੜਾ ਜਵਾਬ ਆ, ਇੱਟ ਦਾ ਜਵਾਬ ਪੱਥਰ ਦਾ ਦਿੱਤਾ ਜਾਵੇ ਔਰ ਐਸਾ ਜਵਾਬ ਦਿੱਤਾ ਜਾਵੇ ਕਿ ਅੱਗੇ ਤੋਂ ਇਹ ਪਾਕਿਸਤਾਨ ਇੱਧਰ ਮੂੰਹ ਨਾ ਕਰਕੇ ਵੇਖੇ। ਬਹੁਤ ਹੀ ਦਰਦਨਾਕ, ਬਹੁਤ ਦੇਖਿਆ ਨਹੀਂ ਜਾਂਦਾ। ਜਿੱਦਾਂ ਕੱਲ੍ਹ ਟੀਵੀ 'ਚ ਵੇਖਿਆ, ਅੱਜ ਟੀਵੀ 'ਚ ਦੱਸਦੇ ਪਏ ਨੇ, ਜਿਹੜੀਆਂ ਉਹ ਫੋਟੋਆਂ ਜਦੋਂ ਦੇਖੀ ਦੀਆਂ ਸਾਨੂੰ ਇੱਥੇ ਅੱਥਰੂ ਆਉਂਦੇ ਅੱਖਾਂ 'ਚ ਆਉਂਦੇ ਆ, ਉਹਨਾਂ ਲੋਕਾਂ ਦਾ ਕੀ ਹਾਲ ਹੋਏਗਾ, ਛੋਟੇ ਛੋਟੇ ਬੱਚੇ ਲੈ ਕੇ, ਕਿਉਂਕਿ ਉਹ ਏਰੀਆ ਹੀ ਇਹੋ ਜਿਹਾ ਸੀ, ਉੱਥੇ ਨਾ ਤੇ ਕਾਰ ਪਹੁੰਚ ਸਕਦੀ ਹੈ, ਉੱਥੇ ਤੁਰ ਕੇ ਜਾਣਾ ਪੈਂਦਾ, 15-20 ਮਿੰਟ ਦਾ ਰਸਤਾ ਤੇ ਤੁਰ ਕੇ ਉਸ ਸਪੋਟ 'ਤੇ ਪਹੁੰਚਣਾ ਪੈਂਦਾ। ਔਰ ਜਿਹੜੇ ਉੱਥੇ ਲੋਕਾਂ ਦੀਆਂ ਜਿਹੜੇ ਘਾਇਲ ਹੋਏ ਆ, ਉਹਨਾਂ ਨੂੰ ਵੀ ਤੁਸੀਂ ਦੇਖਿਆ ਹੋਏਗਾ, ਸਭ ਚੁੱਕ ਕੇ ਲੈ ਕੇ ਜਾਂਦੇ ਪਏ ਆ ਸਪੋਟ ਤੱਕ, ਤੋਂ ਉਹਨਾਂ ਨੂੰ ਕੋਈ ਕਨਵੈਂਸ ਨਾ ਮਿਲ ਸਕੇ। ਸੋ ਮੈਂ ਪ੍ਰਭੂ ਅੱਗੇ ਇਹੋ ਹੀ ਪ੍ਰਾਰਥਨਾ ਕਰਾਂਗਾ ਵੀ ਇਹਨਾਂ ਜਿਹੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਜਿਹੜੇ ਘਾਇਲ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰਨ। ਇੰਨਾ ਹੀ ਕਹਿੰਦਿਆਂ ਹੋਇਆਂ ਮੈਂ ਪ੍ਰਭੂ ਅੱਗੇ ਫਿਰ ਇੱਕ ਵਾਰੀ ਬੇਨਤੀ ਕਰਾਂਗਾ, ਉਹ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਔਰ ਪਿੱਛੇ ਜਿਹੜੇ ਉਹਨਾਂ ਦੇ ਲੋਕ ਉਹਨਾਂ ਨੂੰ ਭਾਣਾ ਵਰਤਣ ਦੀ ਤਾਕਤ।